ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਨੂੰ ਦਾਸ ਵੱਲੋਂ ਅੰਗਰੇਜ਼ੀ ਮਹੀਨੇ ਦੇ ਨਵੇਂ ਸਾਲ 2025 ਦੀਆਂ ਲੱਖ ਲੱਖ ਮੁਬਾਰਕਾਂ ਹੋਵਣ। ਇਹ ਇਕੱਲਾ ਇੱਕ ਨਵਾਂ ਸਾਲ ਨਹੀਂ, ਇੱਕ ਨਵੀਂ ਉਮੀਦ ਹੈ ਤੁਹਾਡੇ ਲਈ ਕੁਝ ਕਰਕੇ ਦਿਖਾਉਣ ਵਾਸਤੇ। ਆਓ ਅੱਜ ਆਪਾਂ ਇੱਕ ਮੰਜ਼ਿਲ ਚੁਣੀਏ, ਜਿਸ ਮੰਜ਼ਿਲ ਤੇ ਪਹੁੰਚ ਕਰਕੇ ਅਸੀਂ ਆਪਣੇ ਸੁਪਨੇ ਪੂਰੇ ਕਰਨੇ ਨੇ। ਤਾਂ ਸੁਪਨੇ ਪੂਰੇ ਕਰਨ ਵਾਸਤੇ ਸਭ ਤੋਂ ਪਹਿਲਾਂ ਆਪਾਂ ਬੀਤੇ ਹੋਏ ਸਮੇਂ ਤੋਂ ਸਿੱਖਿਆ ਲੈਣੀ ਹੈ। ਜੋ ਅਸੀਂ ਗਲਤੀਆਂ ਕੀਤੀਆਂ ਨੇ, ਜੋ ਸਾਡੇ ਕੰਮ ਸਾਡੇ ਤੋਂ ਰਹਿ ਗਏ ਨੇ, ਉਹਨਾਂ ਤੋਂ ਸਿੱਖਿਆ ਲੈ ਕਰਕੇ ਅੱਗੇ ਵਧਣਾ ਹੈ, ਕਿਉਂਕਿ ਭਵਿੱਖ ਜਿਹੜਾ ਹੈ ਉਹ ਕਿਸੇ ਨੇ ਦੇਖਿਆ ਨਹੀਂ, ਪਰ ਜੋ ਅੱਜ ਅਸੀਂ ਕਰਾਂਗੇ ਉਹ ਆਉਣ ਵਾਲਾ ਭਵਿੱਖ ਤੈਅ ਕਰੇਗਾ ਕਿ ਅਸੀਂ ਆਉਣ ਵਾਲੇ ਭਵਿੱਖ ਵਿੱਚ ਕੀ ਬਣਾਂਗੇ। ਤਾਂ ਆਪ ਸਭ ਨੂੰ ਇਹੀ ਆਖਦਾ ਹਾਂ ਕਿ ਇਸ ਨਵੇਂ ਸਾਲ ਅੰਦਰ ਇੱਕ ਮੰਜ਼ਿਲ ਚੁਣੋ ਅਤੇ ਉਸ ਰਸਤੇ ਉੱਤੇ ਚੱਲਣਾ ਸ਼ੁਰੂ ਕਰੋ। ਉਸ ਰਸਤੇ ਉੱਤੇ ਚੱਲਦਿਆਂ ਹੋਇਆਂ ਆਪਣੇ ਨਾਲ ਉਹ ਸਾਥੀ ਰੱਖੋ, ਉਹ ਕੰਮ ਕਰੋ ਕਿ ਜਿਸ ਮੰਜ਼ਿਲ ਉੱਤੇ ਤੁਸੀਂ ਪਹੁੰਚਣਾ ਹੈ, ਉਹ ਸਾਥੀ ਤੁਹਾਡੇ ਨਾਲ ਤੁਹਾਡਾ ਰਸਤਾ ਆਸਾਨ ਕਰਨ, ਤੁਹਾਡੀ ਸਹਾਇਤਾ ਕਰਨ, ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਪਹੁੰਚਣ ਲਈ ਪ੍ਰੇਰਿਤ ਕਰਨ ਅਤੇ ਉਹ ਕੰਮ ਕਰਨੇ ਨੇ ਜਿਹੜੇ ਕੰਮ ਤੁਹਾਨੂੰ ਉਸ ਮੰਜ਼ਿਲ ਦੇ ਕਰੀਬ ਲੈ ਕੇ ਜਾਣ। ਸੋ ਇਸ ਤਰ੍ਹਾਂ ਆਪਾਂ ਆਉਣ ਵਾਲਾ ਭਵਿੱਖ ਆਪਾਂ ਬਿਹਤਰ ਕਰ ਸਕਦੇ ਹਾਂ। ਇਸ ਸਾਲ ਵਿੱਚ ਆਪਾਂ ਉਸ ਮੰਜ਼ਿਲ ਉੱਤੇ ਪਹੁੰਚਣ ਲਈ ਆਪਣੇ ਆਪ ਨੂੰ ਪ੍ਰੇਰਿਤ ਕਰਨਾ ਹੈ ਅਤੇ ਅੱਜ ਤੋਂ ਉਹ ਕੰਮ ਸ਼ੁਰੂ ਕਰਨਾ ਹੈ ਜਿਸ ਮੰਜ਼ਿਲ ਤੇ ਪਹੁੰਚ ਕਰਕੇ ਅਸੀਂ ਆਪਣੇ ਦੇਖੇ ਹੋਏ ਸੁਪਨੇ ਕਿ ਅਸੀਂ ਆਪਣੇ ਪਰਿਵਾਰ ਨੂੰ ਖੁਸ਼ ਰੱਖ ਸਕੀਏ, ਉਹਨਾਂ ਦੀ ਮਨ ਦੀ ਜਿਹੜੀ ਇੱਛਾ ਹੈ ਉਹ ਪੂਰੀ ਕਰ ਸਕੀਏ। ਜੇਕਰ ਤੁਸੀਂ ਉਹ ਪੂਰੀ ਕਰਨਾ ਚਾਹੁੰਦੇ ਹੋ ਤਾਂ ਉੱਠੋ, ਉੱਠ ਕਰਕੇ ਅੱਜ ਤੋਂ ਹੀ ਉਹ ਕੰਮ ਸ਼ੁਰੂ ਕਰਨਾ ਕਰੋ ਜਿਸ ਕੰਮ ਕਰਕੇ ਤੁਸੀਂ ਅੱਗੇ ਇਸ ਸੰਸਾਰ ਉੱਤੇ ਆਪਣਾ ਨਾਮ ਬਣਾਉਣਾ ਹੈ ਅਤੇ ਆਪਣੇ ਪਰਿਵਾਰ ਨੂੰ ਖੁਸ਼ ਰੱਖਣਾ ਹੈ, ਆਪਣੇ ਸੁਪਨੇ ਪੂਰੇ ਕਰਨੇ ਨੇ। ਅੱਜ ਉਸ ਮੰਜ਼ਿਲ ਦੇ ਉੱਤੇ ਚੱਲਣ ਲਈ ਅੱਜ ਹੀ ਸ਼ੁਰੂਆਤ ਕਰ ਦਵੋ। ਆਪ ਸਭ ਨੂੰ ਮਹਾਰਾਜ ਕਿਰਪਾ ਕਰੇ, ਇਸ ਨਵੇਂ ਸਾਲ ਵਿੱਚ ਤੰਦਰੁਸਤੀਆਂ ਬਖਸ਼ੇ, ਕਾਮਯਾਬੀਆਂ ਬਖਸ਼ੇ, ਆਪ ਜੀ ਨੂੰ ਦਰ ਦੀਆਂ ਸੇਵਾਵਾਂ ਅਤੇ ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ੇ। ਸੋ ਆਪ ਸਭ ਨੂੰ ਮੁੜ ਦੁਬਾਰਾ ਤੋਂ ਅੰਗਰੇਜ਼ੀ ਮਹੀਨੇ ਦੇ ਨਵੇਂ ਸਾਲ 2025 ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।